ਹਾਂਜੀ, ਹੁਣ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਪਹੁੰਚੇ ਹਾਂ khaira khurad ਦੇ ਵਿੱਚ, ਜਿੱਥੇ ਬਹੁਤ ਹੀ ਫਸਵਾਂ ਮੁਕਾਬਲਾ ਚੋਣ ਦੰਗਲ ਦੇ ਵਿੱਚ ਜਿਹੜੇ ਵਿਜੇਤੂ ਅੱਜ ਦੇ ਉਮੀਦਵਾਰ ਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਜੀ, ਕੀ ਨਾਮ ਤੁਹਾਡਾ ਜੀ?
ਪ੍ਰਵੀਨ ਜਾਖੜ ਜੀ। ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਤੇ ਸਾਰੇ ਯੂਥ ਦਾ ਸਹਿਯੋਗ, ਬਜ਼ੁਰਗਾਂ ਦਾ ਆਸ਼ੀਰਵਾਦ ਤੇ ਬੜੀਆ ਲਗਨ ਨਾਲ, ਸਾਰੀ ਮਿਹਨਤ ਦੇ ਨਾਲ ਅਸੀਂ ਬਹੁਤ ਵੱਡੀ ਜੀਤ ਲਈ ਹੈ ਜੀ। ਅੱਜ ਦੀ ਜੀਤ ਮੇਰੀ ਇਕੱਲੀ ਨਹੀਂ, ਸਾਰੇ ਪਿੰਡ ਦੀ ਜੀਤ ਹੈ। ਜਿਹਨੇ ਵੋਟ ਪਾਈ ਹੈ, ਜਿਹਨੇ ਵੋਟ ਨਹੀਂ ਪਾਈ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਤੋਂ ਉਮੀਦ ਕਰਦਾ ਕਿ ਮੈਂ ਕਿਤੇ ਵੀ ਲਗਾ ਤਾਂ ਮੇਰਾ ਸਹਿਯੋਗ ਕਰੇ ਸਾਰਾ ਪਿੰਡ ਤੇ ਆਪਾਂ ਸਾਰੇ ਰਲ ਮਿਲ ਕੇ ਬਹੁਤ ਵਧੀਆ ਪਿੰਡ ਬਣਾਵਾਂਗੇ। ਜਿਹੜੀ ਵੀ ਪਿੰਡ 'ਚ ਕਮੀ ਹੋਊਗੀ, ਆਪਾਂ ਸਾਰੀ ਕਮੀ ਪੂਰੀ ਕਰਾਂਗੇ ਜੀ। ਸਭ ਤੋਂ ਪਹਿਲਾਂ ਹੈਗਾ ਜੀ ਖੇਡ ਸਟੇਡੀਅਮ ਤੇ ਸਕੂਲ, ਜਿਮ ਦਾ ਜਿਮ ਦਾ ਪ੍ਰਬੰਧ ਕੀਤਾ ਜਾਵੇਗਾ ਤੇ ਉਹਦੇ ਨਾਲ ਜਿਹੜਾ ਆਪਣੀ ਪੜ੍ਹਾਈ ਦਾ ਲਾਈਨ, ਉਹ ਕਿਵੇਂ ਸਟਾਫ ਦੀ ਕਮੀ ਹੋਵੇ, ਜੇ ਹੋਰ ਕੋਈ ਕੋਈ ਕਮੀ ਹੋਵੇ ਤੇ ਸਿੱਖਿਆ ਤੇ ਆਪਣੇ ਉਹ ਸਵਾਸਥ ਦਾ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਇਹਨਾਂ ਤੋਂ ਪੂਰੀਆਂ ਉਮੀਦਾਂ ਹੈ, ਕਿਉਂਕਿ ਪਹਿਲਾਂ ਭਾਈ ਸਾਹਿਬ ਨੂੰ ਬਹੁਤ ਲਗਨ ਰਹੀ ਇਸ ਚੀਜ਼ ਦੀ ਵੀ ਮੈਂ ਇਹ ਕੰਮ ਤਾਂ ਕਰਨੇ ਹੀ ਕਰਨੇ ਹੈ। ਇਹਨਾਂ ਨੇ ਖੂਨਦਾਨ ਕੈਂਪ ਵਗੈਰਾ, ਨਸ਼ਾ ਮੁਕਤੀ ਕੈਂਪ ਵਗੈਰਾ, ਬਾਕੀ ਜਿਹੜੇ ਗਊ ਜਿਵੇਂ ਕਿ ਪਿੰਡ ਦੇ ਵਿੱਚ ਗਊਸ਼ਾਲਾ ਦਾ ਕੰਮ ਚੱਲੀ ਜਾਂਦਾ ਹੈ, ਕਿਸੇ ਲੰਗਰ ਲੰਗਰ ਦਾ ਪ੍ਰੋਗਰਾਮ ਹੈ, ਹੋਰ ਹਰ ਤਰ੍ਹਾਂ ਦਾ ਕੰਮ ਇਹਨਾਂ ਨੇ ਪਹਿਲਾਂ ਵੀ ਕਰਦੇ ਰਹੇ, ਤਾਂ ਹੁਣ ਤਾਂ ਇਹਨਾਂ ਨੂੰ ਸ਼ੌਂਕ ਹੈ, ਕੋਈ ਮਜਬੂਰੀ ਨਹੀਂ ਹੈਗਾ, ਸ਼ੌਂਕ ਸ਼ੌਂਕ ਨਾਲ ਭਾਈ ਸਾਹਿਬ ਕਰਨਗੇ। ਤੇ ਇਹ ਜਿਹੜੀ ਜਿੱਤ ਹੈ, ਅੱਜ ਦੀ ਜਿਹੜੀ ਜਿੱਤ ਹੈ, ਸਵਾ ਸੱਤ ਸੌ ਵੋਟਾਂ ਨਾਲ ਪਿੰਡ khaira khurad ਦੇ ਵੋਟ ਵੋਟਰਾਂ ਨੇ ਜਿੱਤ ਦਵਾਈ ਹੈ ਭਾਈ ਸਾਹਿਬ ਨੂੰ। ਇਹ ਪੂਰੇ ਯੂਥ ਦੀ ਜਿੱਤ ਹੈ, ਬਜ਼ੁਰਗਾਂ ਦੇ ਆਸ਼ੀਰਵਾਦ ਹੈ।
ਮਾਣ ਬਖਸ਼ਿਆ ਸਾਨੂੰ ਤੇ ਜਿਹੜੀ ਜੰਗ ਆਪਾਂ ਲੈ ਕੇ ਚੱਲੇ ਸੀ ਉਹਨੂੰ ਆਪਾਂ ਸਫਲ ਕੀਤਾ ਹੈ ਤੇ ਸਾਡੇ ਮੇਰੀਆਂ ਗੱਲਾਂ ਜੋ ਮੈਂ ਕਹਿੰਦਾ ਰਿਹਾ, ਸਾਡੇ ਸਾਡੇ 'ਚ ਯਕੀਨ ਦਿਖਾਇਆ। ਜੋ ਵੀ ਤੁਹਾਨੂੰ ਇਲੈਕਸ਼ਨ ਵੋਟ ਪਾਉਣ ਤੋਂ ਪਹਿਲਾਂ ਗੱਲਾਂ ਕੀਤੀਆਂ ਸੀ, ਉਹ ਸਾਰੀਆਂ ਹੀ ਪੂਰਨ ਕਰਾਂਗੇ, ਪਰ ਤੁਹਾਡੇ ਸਹਿਯੋਗ ਦੀ ਲੋੜ ਆ ਮੈਨੂੰ।
ਜਿਨ੍ਹਾਂ ਨੇ ਤਣੋ ਮਨ ਲਾ ਕੇ ਗੁਰਸ਼ਰਨ ਸਿੰਘ ਮਾਖਾ ਤੇ ਉਹਨਾਂ ਦੀ ਮਾਤਾ ਸੁਰਿੰਦਰ ਕੌਰ ਮਾਖਾ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾ ਕੇ ਕਾਮਯਾਬ ਕੀਤਾ, ਜੋ ਕਿ ਆਪਣੇ ਪਿੰਡ ਦੇ ਸੁਧਾਰ ਲਈ ਬਹੁਤ ਵਧੀਆ ਸ਼ਕਤੀਸ਼ਾਲੀ ਕੰਮ ਕਰਨ ਵਾਲੇ ਯੋਗਦਾਨ ਪਾਉਣਗੇ ਤੇ ਇਸ ਕਰਕੇ ਮੈਂ ਸਾਰੇ ਨਗਰ ਨਿਵਾਸੀਆਂ ਦਾ ਤੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਹਾਂ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ phusmandi ਵਿਖੇ, ਜਿੱਥੇ ਬਹੁਮਤ ਦੇ ਨਾਲ ਜਿਹੜੇ ਪੰਚਾਇਤੀ ਚੋਣਾਂ ਦੇ ਵਿੱਚ ਜੇਤੂ ਉਮੀਦਵਾਰ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਮਹਿਸੂਸ ਕਰ ਰਹੇ ਹੋ?
ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਬਹੁਮਤ ਨਾਲ ਜਿਤਾਇਆ। ਸਾਡੀ ਪੰਚਾਇਤ ਬਹੁਤ ਵਧੀਆ ਬਣੀ ਹੈ, ਅਸੀਂ ਵਧੀਆ ਕੰਮ ਕਰਾਂਗੇ।
ਹਾਂਜੀ, ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਖੜੇ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਗ- ਗੁਰਸ਼ਰਨ ਮਾਖਾ ਜੀ ਮੇਰਾ ਨਾਂ ਹੈ ਤੇ ਸਾਨੂੰ ਪਿੰਡ ਵਾਲਿਆਂ ਨੇ ਇੰਨਾ ਮਾਣ ਬਖਸ਼ਿਆ ਜੀ। ਤੇ ਚਲੋ ਸਾਡੀ ਸੋਚ, ਜੋ ਵੀ ਅਸੀਂ ਵਾਅਦੇ ਕੀਤੇ ਸੀ ਇਹਨਾਂ ਤੋਂ ਵੋਟ ਲੈਣ ਤੋਂ ਪਹਿਲਾਂ, ਉਹ ਸਾਰੇ ਸੰਪੂਰਨ ਕਰਾਂਗੇ, ਸਿਰੇ ਚੜਾਵਾਂਗੇ। ਦੂਜੀ ਚੀਜ਼, ਸਰਪੰਚੀ ਤੋਂ ਹਟ ਕੇ ਇਹਨਾਂ ਨੇ ਮੈਨੂੰ ਮਾਣ ਦਿਖਾਇਆ ਵੀ ਸਰਕਾਰ ਦਾ। ਦੇਖੋ, ਮੈਂ ਅ, ਅ, ਸਰਦਾਰ ਰਣਿੰਦਰ ਜੀ ਦੀ ਟੀਮ ਦਾ ਬੰਦਾ, ਜਿਹੜੇ ਸੁਪੁੱਤਰ ਨੇ ਮੁੱਖ ਮੰਤਰੀ ਪੰਜਾਬ ਦੇ, ਵੀ ਮੇਰਾ ਵੱਧ ਤੋਂ ਵੱਧ ਹੋਊਗੀ ਵੀ ਅਸੀਂ ਇੱਕ ਮਾਡਰਨ ਪਿੰਡ ਬਣਾਈਏ, ਪੰਜਾਬ ਦੇ ਨਕਸ਼ੇ ਤੇ ਲਿਆਈਏ ਇਸ ਪਿੰਡ ਨੂੰ, phusmandi ਨੂੰ, ਤੇ ਇੱਕ ਐਗਜ਼ਾਮਪਲ ਸੈੱਟ ਕਰੀਏ ਵੀ ਸਰਪੰਚ ਕੀ ਕੀ ਕਰ ਸਕਦੇ ਨੇ। ਤੇ ਆਹ ਇਸ ਚੀਜ਼ ਵਾਸਤੇ ਮੈਂ ਪਿੰਡ ਵਾਲਿਆਂ ਨੂੰ ਅਪੀਲ ਕੀਤੀ ਆ ਵੀ ਸਰ ਮੈਨੂੰ ਯੋ- ਯੋਗਦਾਨ ਦਿਓ ਆਪਦਾ, ਵੱਧ ਤੋਂ ਵੱਧ ਸੋਚ ਦੱਸੋ ਮੈਨੂੰ ਆਪਦੀ ਵੀ ਕੀ ਆਪਾਂ ਕਰ ਸਕਦੇ ਹਾਂ, ਆਪਦੀਆਂ ਸਲਾਹਾਂ ਦਿਓ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆ ਕੇ ਆਵਾਜ਼ ਆ ਜਿਹੜੀ ਉਹ ਲੋਕਾਂ ਤੱਕ ਪਹੁੰਚਾਉਣੀ ਆ।
ਜਿਹੜੀ ਸਾਡੀ ਪੰਚਾਇਤ ਬਣੀ ਹੈ, ਮੈਂ ਇਹਨਾਂ ਤੇ ਮੈਨੂੰ ਬਹੁਤ ਮਾਣ ਹੈ। ਮੇਰਾ ਪ੍ਰੇਮ ਵੀ ਬੜਾ ਇਹਨਾਂ ਦੇ ਨਾਲ, ਪਰ ਮੇਰੀ ਦਿਲੀ ਖਾਹਿਸ਼ ਸੀ ਕੋਈ ਅੱਜ ਤੋਂ ਤਿੰਨ ਪਲਾਨ ਪਹਿਲਾਂ ਦੀ, ਜਿਹੜੀ ਕਿ ਮੈਂ ਇਹਨਾਂ ਨੂੰ ਗੁਰਸ਼ਰਨ ਜੀ ਨੂੰ ਪ੍ਰੇਰਦਾ ਵੀ ਰਹਿੰਦਾ। ਤੇ ਅਸੀਂ ਚਾਹੁੰਦੇ ਹਾਂ, ਇਕੱਲਾ ਪੰਚਾਇਤ ਹੀ ਨਹੀਂ, ਅਸੀਂ ਚਾਹੁੰਦੇ ਹਾਂ, ਮੈਂ ਇਹਨਾਂ ਨੂੰ ਵੇਖਣਾ ਚਾਹੁੰਦਾ ਆਪਦੇ ਹਲਕੇ ਦਾ ਐਮ ਐਲ ਏ, ਤੇ ਸਾਡੇ ਹਲਕੇ ਦਾ ਐਮ ਐਲ ਏ ਹੋਵੇ ਤੇ ਸਾਡੇ ਹਲਕੇ ਦੀਆਂ ਪਿੰਡ ਹੀ ਨਹੀਂ, ਸਾਡੇ ਸਾਰੇ ਪਿੰਡ ਜਿੰਨੇ ਵੀ ਇੱਥੇ ਹਲਕੇ ਦੇ ਵਿੱਚ ਪੈਂਦੇ ਨੇ ਚੁਰਾਨਵੇਂ ਪਿੰਡ, ਉਹਨਾਂ ਪਿੰਡਾਂ ਦੀ ਵੀ ਸੇਵਾ ਕਰਦਾ ਵੇਖਣਾ ਚਾਹੁੰਦਾ। ਇਹ ਮੇਰੀ ਦਿਲੀ ਤਾਂਘ ਹੈ।
ਹਾਂਜੀ, ਇਹ ਸੀ ਗੁਰਸ਼ਰਨ ਸਿੰਘ ਮਾਖਾ ਦੀ ਅ, ਅਜੇ ਸ਼ੁਰੂਆਤ। ਸ਼ੁਰੂਆਤ ਕੀ ਆ, ਇਹ ਸਰਪੰਚੀ ਤੋਂ ਸ਼ੁਰੂਆਤ ਆ। ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਵਾਸੀਆਂ ਦਾ ਕਹਿਣਾ ਕਿ ਅਸੀਂ ਉਹਨਾਂ ਨੂੰ ਐਮ ਐਲ ਏ ਦੀ ਸੀਟ ਵੀ ਲੜਦੇ ਵੇਖਣਾ ਚਾਹੁੰਦੇ ਆ, ਉਹਨਾਂ ਨੂੰ ਐਮ ਐਲ ਏ ਵੀ ਬਣਾਉਣਾ ਚਾਹੁੰਦੇ ਆ। ਇਸ ਤੋਂ ਬਾਅਦ ਅਸੀਂ ਅਗਲੇ ਪਿੰਡ ਦੇ ਵਿੱਚ ਪਹੁੰਚਦੇ ਹਾਂ। ਰੋਹਿਤ ਦੇ ਨਾਲ ਸੁਖਵਿੰਦਰ ਨਿੱਕੂ ਦੀ ਰਿਪੋਰਟ, times today, Sardulgarh.